ਸੋ ਆਪਾਂ ਚੱਲ ਰਹੇ ਇਤਿਹਾਸ ਵਿੱਚੋਂ ਪੰਜਵਾਂ ਗੁਰੂ ਨਾਨਕ ਅਗੰਮੀ ਜੋਤ ਸ਼ਹੀਦਾਂ ਦੇ ਸਰਤਾਜ ਧੰਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਪ੍ਰਸੰਗ ਦੀ ਵਿਚਾਰ ਹੋ ਰਹੀ ਹੈ। ਸਰਵਣ ਕੀਤਾ ਹੈ ਮਹਾਰਾਜ ਨੇ ਕਿਵੇਂ ਸੰਮਣ ਤੇ ਮੂਸਣ ਨੂੰ ਤਾਰਨਾ ਕਰਿਆ ਹੈ ਔਰ ਕਿਵੇਂ ਸੁਲਹੀ ਖਾਨ ਚੜ੍ਹ ਕੇ ਆਉਂਦਾ ਹੈ ਸਤਿਗੁਰਾਂ ਦੇ ਉੱਪਰ ਤੇ ਕਿਵੇਂ ਕਾਦਰ ਦੀ ਕੁਦਰਤ ਉਹਨੂੰ ਰਸਤੇ ਦੇ ਵਿੱਚ ਹੀ ਆਗ ਵਿੱਚ ਸਿੱਟ ਕੇ ਜਲਾ ਦਿੰਦੀ ਹੈ। ਸੋ ਆਓ ਜੋ ਅੱਗੇ ਸਤਿਗੁਰਾਂ ਦੇ ਮਹਾਨ ਕੀਰਤਨੀਏ ਸੱਤਾ ਤੇ ਬਲਵੰਡ ਜੀ, ਉਹਨਾਂ ਦੀ ਜੋ ਪਾਵਨ ਵਿਚਾਰ ਹੈ, ਜੁੜਨਾ ਕਰੀਏ ਕਿ ਰਾਏ ਬਲਵੰਡ ਤੇ ਸੱਤੇ ਦੋਵੇਂ ਜਾਤ ਦੇ ਡੂਮ ਅਰਥਾਤ ਕੇ ਮਰਾਸੀ ਨੇ। ਮਹਾਰਾਜ ਜੀ ਨੇ ਇਹਨਾਂ ਦਾ ਸਾਰਾ ਜ਼ਿਕਰ ਰਾਮਕਲੀ ਦੀ ਵਾਰ ਦੇ ਵਿੱਚ ਕੀਤਾ ਹੈ। ਮਹਾਰਾਜ ਨੇ ਸਿਰਲੇਖ ਦਿੱਤਾ ਹੈ ਕਿ ਰਾਮਕਲੀ ਕੀ ਵਾਰ ਰਾਏ ਬਲਵੰਡ ਸੱਤੇ ਡੂਮ ਆਖੀ। ਤੇ ਮਹਾਰਾਜ ਜੀ ਇਹ ਦੋਵੇਂ ਭਰਾ ਸਤਿਗੁਰਾਂ ਦੇ ਹਜ਼ੂਰ ਵਿੱਚ ਕੀਰਤਨ ਕਰਿਆ ਕਰਦੇ ਨੇ। ਸਤਿਗੁਰੂ ਜੀ ਦੀ ਇਹਨਾਂ ਦਾ ਬੜਾ ਮਾਣ ਸਤਿਕਾਰ, ਬੜਾ ਪਿਆਰ ਕਰਦੇ ਐ। ਕਈ ਵਾਰ ਇਹ ਹਉਮੈ ਦਾ ਸ਼ਿਕਾਰ ਹੋ ਜਾਂਦੇ, ਇਸ ਤਰ੍ਹਾਂ ਸਤਿਗੁਰੂ ਜੀ ਨਾਰਾਜ਼ਗੀ ਦਾ ਕਾਰਨ ਵੀ ਬਣਦੇ, ਪਰ ਸਤਿਗੁਰਾਂ ਦੀ ਮਿਹਰ ਦਾ ਸਦਕਾ ਬਖਸ਼ੇ ਜਾਂਦੇ। ਕਈ ਵਾਰ ਦਾ, ਇੱਕ ਵਾਰ ਦਾ ਜ਼ਿਕਰ ਹੈ ਕਿ ਇਹਨਾਂ ਨੇ ਆਪਣੀ ਭੈਣ ਦਾ ਆਨੰਦ ਹੋਣ ਵਾਲਾ ਸੀ, ਆਨੰਦ ਕਾਰਜ ਕਰਨਾ ਸੀ, ਤੇ ਜਦੋਂ ਇਹਨਾਂ ਨੇ ਸਤਿਗੁਰਾਂ ਪਾਸੋਂ ਬਹੁਤ ਸਾਰੀ ਮਾਇਆ ਬੀਬੀ ਦੇ ਆਨੰਦ ਦੇ ਖਰਚੇ ਲਈ ਮੰਗੀ ਤਾਂ ਕਿਹਾ ਕਿ ਫੀ ਸਿੱਖਾ ਟਕਾ ਦਵਾ ਦਿਓ, ਕਿ ਇੱਕ ਸਿੱਖ ਤੋਂ ਹਰ ਇੱਕ ਆਦਮੀ ਤੋਂ ਟਕਾ ਟਕਾ ਸਾਨੂੰ ਦਵਾਓ। ਪੰਚਮ ਪਾਤਸ਼ਾਹ ਜੀ ਨੇ ਇਹਨਾਂ ਨੂੰ ਸਮਝਾਇਆ ਕਿ ਕਾਰਜ ਕਰਤੇ ਦੀ ਰਜ਼ਾ ਅਨੁਸਾਰ ਹੀ ਹੋ ਜਾਵੇਗਾ। ਜੋ ਤੁਹਾਡਾ ਕਾਰਜ ਹੈ, ਧੀਆਂ ਪੁੱਤਰਾਂ ਦੇ ਕਾਰਜ ਹੈ, ਧੀ ਦਾ ਕਾਰਜ ਤਾਂ ਵੈਸੇ ਹੀ ਹੋ ਜਾਂਦਾ, ਪੁੰਨ ਦਾ ਕੰਮ ਹੁੰਦਾ। ਤੇ ਤੁਸੀਂ ਕਿਸੇ ਖਾਸ ਵਿਆਹ ਦਾ ਇਤਨੀ ਜਿੱਦ ਨਾ ਕਰੋ, ਕੋਈ ਮਤਾ ਨਾ ਪਾਵੋ। ਪਰ ਇਹਨਾਂ ਨੂੰ ਲਾਲਚ ਸੀ ਕਿ ਬੇਅੰਤ ਸੰਗਤਾਂ ਸਤਿਗੁਰੂ ਦੀ ਹਜ਼ੂਰੀ 'ਚ ਹਾਜ਼ਰ ਨੇ ਤੇ ਟਕਾ ਫਰੀ ਸਿੱਖ ਮਿਲਣ ਨਾਲ ਰਕਮ ਬਾਹਲੀ ਆ ਜਾਂਦੀ। ਤੇ ਜਦ ਇਹਨਾਂ ਨੇ ਸਤਿਗੁਰੂ ਦੇ ਵਾਰ-ਵਾਰ ਸਮਝਾਉਣ ਤੇ ਵੀ ਆਪਣੀ ਮੰਗ ਨਾ ਛੱਡੀ ਤਾਂ ਸਤਿਗੁਰੂ ਜੀ ਨੇ 4.5 ਟਕੇ ਇਹਨਾਂ ਦੇ ਹਵਾਲੇ ਕਰ ਦਿੱਤੇ। ਆਖਿਆ, ਪਹਿਲੇ ਚਾਰ ਸਤਿਗੁਰੂ ਪੂਰਨ ਸਿੱਖ ਹਨ ਤੇ ਅੱਧਾ ਸਿੱਖ ਮੈਂ ਹਾਂ, ਸੋ 4.5 ਟਕੇ ਆਪਣੀ ਮੰਗ ਅਨੁਸਾਰ ਲੈ ਲਓ। ਇਹ ਦੋਵੇਂ ਭਰਾ ਸਤਿਗੁਰੂ ਦੀ ਨਿਮਰਤਾ ਦੇ ਡੂੰਘੇ ਭਾਵ ਨੂੰ ਸਮਝ ਨਾ ਸਕੇ।
ਤਾਂ ਇਸ ਭੇਟਾਂ ਨੂੰ ਮਖੌਲ ਸਮਝ ਗੁੱਸੇ ਵਿੱਚ ਆ ਕੇ ਇਹਨਾਂ ਨੇ ਆਕੀ ਬਣ ਕੇ ਬੈਠ ਗਏ। ਗੁਰੂ ਜੀ ਦੀ ਹਜ਼ੂਰੀ ਵਿੱਚ ਕੀਰਤਨ ਕਰਨ ਤੋਂ ਇਨਕਾਰ ਕਰਤਾ। ਇਹਨਾਂ ਦੀ ਪਿਛਲੀ ਸੇਵਾ ਤੇ ਮਾਣ ਤੇ ਖਿਆਲ ਨੂੰ ਮੁੱਖ ਰੱਖ ਕੇ ਸਤਿਗੁਰਾਂ ਨੇ ਇਹਨਾਂ ਨੂੰ ਮਨਾਉਣ ਦੇ ਲਈ ਸਿੱਖ ਘੱਲੇ। ਫਿਰ ਨਿਮਰਤਾ ਦੇ ਸਰੂਪ ਆਪ ਇਹਨਾਂ ਪਾਸ ਤੁਰ ਕੇ ਗਏ, ਪਰ ਹਉਮੈ ਵਿੱਚ ਅੰਨ੍ਹੇ ਹੋਇਆਂ ਨੇ ਇੱਕ ਨਾ ਮੰਨੀ। ਉਲਟ ਸਤਿਗੁਰੂ ਗੁਰੂ ਨਾਨਕ ਦੇ ਘਰ ਨੂੰ ਮੰਦਾ ਚੰਗਾ ਬੋਲਣਾ ਆਰੰਭ ਕੀਤਾ। ਬੈਠ ਕੇ ਪੰਚਮ ਪਾਤਸ਼ਾਹ ਦੀ ਸ਼ਾਨ ਦਾ ਵੀ ਉਹ ਕਾਰਨ ਬਣੇ। ਸਗੋਂ ਗੁਰੂ ਨਾਨਕ ਦੀ ਇੱਜ਼ਤ ਮਾਨ ਤੇ ਸਤਿਕਾਰ ਹੁੰਦਾ ਹੀ ਨਾ। ਜੇ ਇਹਨਾਂ ਦਾ ਭਰਾ ਕਹਿੰਦੇ ਮਰਦਾਨਾ ਸਾਡਾ ਰਬਾਬੀ ਨਾ ਹੁੰਦਾ, ਤਾਂ ਹੀ ਅੱਜ ਗੁਰੂ ਨਾਨਕ ਨੂੰ ਕਹਿੰਦੇ ਕੋਈ ਪੂਜਦਾ ਬਾਣੀ ਜੇ ਉਹਨੇ ਚਾਈ ਗਾਈ ਮਰਦਾਨੇ ਨੇ ਨਾਲ ਰਬਾਬ ਵਜਾਈ, ਤੁਹਾਨੂੰ ਤਾਂ ਹੀ ਇੱਜ਼ਤ ਮਾਣ ਮਿਲ ਰਿਹਾ। ਬਸ ਹੁਣ ਕੀ ਸੀ ਫਿਰ ਮਿਹਰ ਦੀ ਨਿਮਰਤਾ ਦੇ ਪੁੰਜ ਆਪਣੀ ਜਾਤ ਲਈ ਤਾਂ ਸਭ ਕੁਝ ਸਹਿ ਗਏ, ਪਰ ਜੋ ਜਗਤ ਗੁਰੂ ਆਪਣੇ ਵੱਡਿਆਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸ਼ਾਨ ਦੇ ਖਿਲਾਫ ਨੇ ਜੋ ਇਹ ਲਫ਼ਜ਼ ਵਰਤੇ ਬਰਦਾਸ਼ਤ ਨਾ ਕਰ ਸਕੇ। ਇਹਨਾਂ ਲਫ਼ਜ਼ਾਂ ਨੂੰ ਗੁਰੂ ਦੀ ਨਿੰਦਿਆ ਜਾਣ ਕੇ ਦੋਨਾਂ ਭਰਾਵਾਂ ਨੂੰ ਗੁਰੂ ਨਿੰਦਕ ਕਹਿ ਦਿੱਤਾ। ਫਰਮਾਇਆ ਕਿ ਕੋਈ ਸਿੱਖ ਇਹਨਾਂ ਦੀ ਸਿਫਾਰਸ਼ ਨਾ ਕਰੇ। ਜਿਹੜਾ ਸਿੱਖ ਇਹਨਾਂ ਦੀ ਆਮਦਨ ਦਾ ਹੀਆ ਕਰੇਗਾ, ਮਦਦ ਕਰੇਗਾ, ਉਸਦੇ ਗਲ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਪੁੱਠਾ ਖੋਤੇ ਤੇ ਬਿਠਾ ਕੇ ਝਾੜ ਕੇ ਸ਼ਹਿਰ ਦੇ ਵਿੱਚ ਫੇਰਿਆ ਜਾਵੇਗਾ। ਕੀਰਤਨ ਦੀ ਸੇਵਾ ਸਿੱਖਾਂ ਨੂੰ ਸੌਂਪੀ, ਇਹ ਦੋਵੇਂ ਭਰਾ ਫਿਟਕਾਰੇ ਗਏ। ਇਹਨਾਂ ਦੀ ਅਜਿਹੀ ਹਾਲਤ ਵਿੱਚ ਹਰ ਪਹਿਲੂ ਤੋਂ ਹੀ ਬੜੀ ਹੀ ਦੁਰਦਸ਼ਾ ਹੋਈ। ਇਹਨਾਂ ਨੇ ਕਈ ਸਿੱਖਾਂ ਦੇ ਤਰਲੇ ਕੀਤੇ ਵੀ ਕਿ ਸਾਨੂੰ ਬਖਸ਼ਾ ਦਿਓ, ਕਿਉਂਕਿ ਇਹ ਕੋਹੜ ਦੇ ਰੋਗੀ ਹੋ ਗਏ। ਮਹਾਰਾਜ ਨੇ ਸਰਾਪ ਦੇ ਦਿੱਤਾ ਇਹਨਾਂ ਨੂੰ, ਇਹ ਫਿੱਟੇ ਗਏ, ਇਹ ਕੋਹੜੀ ਦੇ ਰੋਗੀ ਬਣ ਗਏ। ਹੁਣ ਇਹ ਤਰਲੇ ਕਰਦੇ ਆ, ਪਛਤਾਉਂਦੇ ਆ ਵੀ ਸਾਨੂੰ ਸਤਿਗੁਰਾਂ ਤੋਂ ਬਖਸ਼ਾ ਦਿਓ। ਕਦੇ ਕਿਹਦੀ ਮਿੰਨਤ, ਕਦੇ ਕਿਹਦਾ ਤਰਲਾ ਕਰ ਰਹੇ ਆ, ਪਰ ਕੋਈ ਵੀ ਸਿੱਖ ਡਰਦਾ, ਮਦਦ ਦਾ ਹੌਸਲਾ ਨਹੀਂ ਕਰਦਾ ਕਿ ਸਤਿਗੁਰ ਦਾ ਬਚਨ ਹੈ ਤੇ ਅਸੀਂ ਤੋੜ ਨਹੀਂ ਸਕਦੇ। ਅੰਤ ਵੇਲੇ ਫਿਰ ਇਹ ਜਦੋਂ ਸਾਰਾ ਜ਼ੋਰ ਲਾ ਹਟੇ ਤਾਂ ਭਾਈ ਲੱਧੇ ਪਰਉਪਕਾਰੀ ਜੀ ਪਾਸ ਲਾਹੌਰ ਦੇ ਜੋ ਵਸਨੀਕ ਨੇ ਉਹਨਾਂ ਪਾਸ ਜਾ ਕੇ ਬੇਨਤੀ ਕੀਤੀ। ਤਰਸ ਆਇਆ ਤਾਂ ਇਸ ਪਰਉਪਕਾਰੀ ਨੇ ਸੋਚਿਆ ਕਿ ਜੋ ਸਜ਼ਾ ਇਹਨਾਂ ਦੀ ਮਦਦ ਕਰਨ ਕਰਕੇ ਪਿੱਛੋਂ ਮਿਲਣੀ ਹੈ, ਉਹ ਪਹਿਲਾਂ ਕਿਉਂ ਨਾ ਕਬੂਲੀ ਲਈ ਜਾਏ। ਤਾਂ ਲੱਧੇ ਪਰਉਪਕਾਰੀ ਜੀ ਨੇ ਵਿਚਾਰ ਕਰਕੇ ਪਹਿਲਾਂ ਹੀ ਆਪਣਾ ਜੋ ਮੁਖ ਹੈ ਉਹ ਕਾਲਾ ਕਰ ਲਿਆ, ਗਲ ਜੁੱਤੀਆਂ ਦਾ ਹਾਰ ਪਾ ਲਿਆ ਔਰ ਖੋਤੇ ਤੇ ਸਵਾਰ ਹੋ ਕੇ ਗੁਰੂ ਜੀ ਦੇ ਦਰਸ਼ਨਾਂ ਅਤੇ ਦੁਖੀਆਂ ਦੇ ਦਰਦ ਦੂਰ ਕਰਾਉਣ ਦੇ ਲਈ ਕਮਰ ਕੱਸਾ ਕੀਤਾ ਤੇ ਉੱਪਰ ਦੱਸੀ ਦਸ਼ਾ ਵਿੱਚ ਮਹਾਰਾਜ ਜੀ ਦੇ ਪਾਸ ਅੰਮ੍ਰਿਤਸਰ ਵਿੱਚ ਦਾਖਲ ਹੋ ਗਏ। ਲੋਕੀ ਇਹਨਾਂ ਦੀ ਇਸ ਦਸ਼ਾ ਨੂੰ ਦੇਖ ਕੇ ਖੂਬ ਹਾਸੀ ਤੇ ਮਖੌਲ ਕਰ ਰਹੇ ਹੈ। ਜਦ ਆਪ ਸ੍ਰੀ ਹਰਿਮੰਦਰ ਸਾਹਿਬ ਗੁਰੂ ਜੀ ਦੇ ਹਜ਼ੂਰ ਪਹੁੰਚੇ ਨਾ, ਤਾਂ ਸਤਿਗੁਰੂ ਜੀ ਇਸ ਭਲੇ ਪੁਰਸ਼ ਦੀ ਦਲੇਰੀ, ਸਿਦਕ ਤੇ ਦਇਆ ਵਾਲੇ ਸੁਭਾਅ ਤੇ ਬੜੇ ਪ੍ਰਸੰਨ, ਛਾਤੀ ਨਾਲ ਲਾਇਆ, ਭਾਈ ਲੱਦੇ, ਪਰਉਪਕਾਰ ਦਾ ਖਿਤਾਬ ਤਾਂ ਤੇਰੇ ਹਿੱਸੇ ਹੀ ਆਇਆ ਹੈ। ਭਾਈ ਲੱਦੇ ਨੇ ਬਿਨੈ ਕੀਤੀ, ਸੱਚੇ ਪਾਤਸ਼ਾਹ, ਇਹਨਾਂ ਨੂੰ ਬਖਸ਼ ਲਓ, ਸੱਤੇ ਤੇ ਬਲਵੰਡੇ ਨੂੰ ਭੁੱਲ ਹੋ ਗਈ। ਉੱਤਰ ਵਿੱਚ ਸਾਹਿਬ ਬੋਲੇ ਕਿ ਜਿਸ ਮੂੰਹ ਦੇ ਨਾਲ ਭਾਈ ਲੱਦਿਆ, ਜੇ ਤੂੰ ਤਾਂ ਵੈਸੇ ਵੀ ਆ ਕੇ ਕਹਿ ਦਿੰਦਾ ਸੀ ਮੰਨ ਲੈਣੀ ਸੀ, ਤੇ ਤੂੰ ਇਹ ਕੀ ਰੂਪ ਬਣਾਇਆ? ਮਹਾਰਾਜ ਤੁਹਾਡਾ ਬਚਨ, ਬਚਨ ਕਮਾਇਆ ਤੁਹਾਡਾ, ਮਹਾਰਾਜ ਤੁਹਾਡੇ ਬਚਨ ਤੋਂ ਬਗੈਰ ਸਿੱਖ ਕਿਤੇ ਵੀ ਨਹੀਂ ਜਾ ਸਕਦਾ। ਤੁਹਾਡੇ ਬਚਨ ਸੀ, ਮੈਂ ਬਚਨ ਕਮਾ ਕੇ ਤੁਹਾਡੇ ਪਾਸ ਇਹਨਾਂ ਦੀ ਖਿਮਾ ਮੰਗਣਾ। ਮਹਾਰਾਜ ਕਹਿੰਦੇ, ਬਲਵੰਡ ਭਾਈ ਲੱਦੇ ਪਰਉਪਕਾਰੀ, ਇਹਨਾਂ ਨੂੰ ਕਹਿ ਦਿਓ, ਸਾਨੂੰ ਜੋ ਮਰਜ਼ੀ ਕਹਿ ਲੈਣ, ਪਰ ਇਹਨਾਂ ਨੇ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕਰੀ। ਅਕਾਲ ਪੁਰਖ ਸਰੂਪ ਸਤਿਗੁਰੂ ਨਾਨਕ, ਗੁਰੂ ਅੰਗਦ ਦੇਵ ਮਹਾਰਾਜ, ਧੰਨ ਗੁਰੂ ਰਾਮ ਸੱਚੇ ਪਾਤਸ਼ਾਹ, ਸੇਵਾ ਸ਼ਾਂਤੀ ਦੇ ਪੁੰਜ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮੰਦਾ ਚੰਗਾ ਬੋਲੇ। ਜਿਹੜੇ ਮੁਖ ਨਾਲ ਨਿੰਦਿਆ, ਇਹ ਕੋਲ ਬੋਲ ਕਬੋਲ ਬੋਲਿਆ ਹੈ, ਉਸੇ ਮੁਖ ਦੇ ਨਾਲ ਗੁਰੂ ਨਾਨਕ ਦੇ ਘਰ ਦੀ ਵਡਿਆਈ ਕਰੀ, ਤਾਂ ਇਹਦਾ ਜੋ ਇਹਨਾਂ ਦਾ ਰੋਗ ਹੈ ਉਹ ਠੀਕ ਹੋ ਸਕਦਾ। ਇਤਨੇ ਬਚਨਾਂ ਦੇ ਨਾਲ ਉਹਨਾਂ ਨੇ ਫਿਰ ਅਸਲੀ ਸਰੂਪ ਆ ਜਾਵੇਗਾ। ਤਾਂ ਇਹਨਾਂ ਭਰਾਵਾਂ ਨੇ ਫਿਰ ਆਪਣੇ ਧੰਨ ਭਾਗ ਸਮਝੇ, ਜੋ ਆਪਾਂ ਵਚਨ ਕੀਤਾ ਕਿ ਰਾਮਕਲੀ ਦੀ ਵਾਰ ਫਿਰ ਇਹਨਾਂ ਨੇ ਉਚਾਰਨ ਕੀਤੀ, 8 ਪੌੜੀਆਂ ਨੇ ਆਪਣੀ ਭੁੱਲ ਬਖਸ਼ਾਈ। ਤੇ ਫਿਰ ਇਹ ਵਾਰੀ ਡੂਮੇ ਭਾਸ਼ਾ ਦੇ ਵਿੱਚ ਸਤਿਗੁਰੂ ਜੀ ਨੇ ਰਚਨਾ ਦੇ ਵਿੱਚ ਗੁਰੂ ਘਰ ਦੇ ਅਮੋਲਕ ਸ਼ਲੋਕਾਂ ਦਾ ਸਪਸ਼ਟ ਵਰਣਨ ਵੇਖ ਕੇ ਇਸ ਨੂੰ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕੀਤਾ ਹੈ। ਤਾਂ ਇਸ ਸੰਬੰਧ ਦੇ ਵਿੱਚ ਕਈ ਵਿਦਵਾਨਾਂ ਦਾ ਖਿਆਲ ਹੈ ਕਿ ਭਰਾ ਦੂਜੀ ਪਾਤਸ਼ਾਹੀ ਦੇ ਸਮੇਂ ਹੋਏ ਨੇ ਤੇ ਇਹ ਵਾਰ ਦੀਆਂ 8 ਪੌੜੀਆਂ ਨੇ। ਇਹਨਾਂ ਦੇ ਵਿੱਚੋਂ ਪਹਿਲਾਂ 5 ਪੌੜੀਆਂ ਬਲਵੰਡੇ ਨੇ ਰਚੀਆਂ ਨੇ ਔਰ ਖਿਮਾ ਮੰਗੀ ਹੈ, ਬਾਕੀ 3 ਪੌੜੀਆਂ ਸੱਤੇ ਨੇ ਰਚ ਕੇ ਪੰਚਮ ਪਾਤਸ਼ਾਹ ਤੱਕ ਖਿਆਲਾਤ ਦਾ ਸਿਲਸਿਲਾ ਖਤਮ ਕਰਕੇ ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਇਆ।
ਇਹ ਖਿਆਲ ਦੀ ਪੁਸ਼ਟੀ ਲਈ ਉਹ ਦਲੀਲ ਇਹ ਦਿੰਦੇ ਨੇ ਕਿ ਵਾਰ ਦੀਆਂ 8 ਪੌੜੀਆਂ ਵਿੱਚੋਂ 5 ਵਿੱਚ ਦੂਜੀ ਪਾਤਸ਼ਾਹੀ ਦਾ ਜ਼ਿਕਰ ਹੈ ਤੇ ਉਹਨਾਂ ਪਾਸੋਂ ਹੀ ਸਨਮੁਖ ਹੋ ਕੇ ਖਿਮਾ ਮੰਗੀ ਹੈ। ਪ੍ਰਤੀਤ ਹੁੰਦਾ ਹੈ ਕਿ ਮੈਕਲਿਫ ਵਰਗੇ ਉੱਘੇ ਖੋਜੀ ਵਿਦਵਾਨਾਂ ਨੇ ਵੀ ਇਸੇ ਖਿਆਲ ਤੇ ਸਾਖੀ ਦਾ ਸੰਬੰਧ ਦੂਜੀ ਪਾਤਸ਼ਾਹੀ ਨਾਲ ਕੀਤਾ ਹੈ। ਪਰ ਇਹ ਚੋਟੀ ਦਾ ਵਿਦਵਾਨ ਵੀ ਆਪਣੀ ਪੁਸਤਕ ਦੀ ਦੂਜੀ ਪੋਥੀ ਪੰਨਾ 24 ਦੇ ਫੁੱਟ ਨੋਟ ਦੇ ਵਿੱਚ ਆਪਣੀ ਇਹ ਪੱਕੀ ਰਾਏ ਕਾਇਮ ਕਰਦਾ, ਸੰਕੋਚ ਨਹੀਂ ਕਰਦਾ ਕਿ ਸਾਡਾ ਆਪਣਾ ਖਿਆਲ ਹੈ ਕਿ ਦੋਵੇਂ ਭਰਾ ਭਾਵੇਂ ਦੂਜੀ ਪਾਤਸ਼ਾਹੀ ਸਮੇਂ ਤੋਂ ਰਾਗੀ ਤਾਂ ਹੋਣ, ਪਰ ਜੋ ਸਾਖੀ ਇਸ ਵਾਰ ਰਚੀ ਦੇ ਸੰਬੰਧ ਵਿੱਚ ਆ ਰਹੀ ਹੈ, ਉਹ ਪੰਚਮ ਪਾਤਸ਼ਾਹ ਜੀ ਮਹਾਰਾਜ ਦੇ ਸਮੇਂ ਦੀ ਹੈ। ਕਾਰਨ ਇਹ ਹੈ ਕਿ ਤਾਂ ਭਾਈ ਲੱਧੇ ਪਰਉਪਕਾਰੀ ਦੇ ਪਰਉਪਕਾਰ ਦਾ ਇਸ ਸਾਖੀ ਤੋਂ ਛੁੱਟ ਹੋਰ ਕੋਈ ਉੱਘਾ ਉਪਕਾਰ ਦਾ ਕੰਮ ਇਤਿਹਾਸ ਵਿੱਚ ਲੱਭਦਾ ਹੀ ਨਹੀਂ। ਦੂਜਾ ਭਾਈ ਲੱਧਾ ਜੀ ਗੁਰੂ ਅਰਜਨ ਦੇਵ ਮਹਾਰਾਜ ਸਮੇਂ ਉੱਘੇ ਸਿੱਖਾਂ ਵਿੱਚੋਂ ਨੇ ਤੇ ਇਸ ਗੱਲ ਦੀ ਪੁਸ਼ਟੀ ਭਾਈ ਗੁਰਦਾਸ ਜੀ ਆਪਣੀ ਵਾਰ ਜੋ 11ਵੀਂ ਪੌੜੀ 25ਵੀਂ ਤੋਂ ਹੁੰਦੀ ਹੈ। ਤੀਸਰੀ ਇਹ ਗੱਲ ਹੈ ਕਿ 4.5 ਟਕੇ ਭੇਟਾ ਕਰਨ ਦੀ ਸਾਖੀ ਸਿਰਫ ਪੰਚਮ ਪਾਤਸ਼ਾਹ ਸਮੇਂ ਠੀਕ ਹੋ ਸਕਦੀ, ਹੋਰ ਸਮੇਂ ਨਹੀਂ। ਇਹ ਖਿਆਲ ਹੈ ਕਿ ਪਹਿਲੀਆਂ 5 ਪੌੜੀਆਂ ਦੇ ਵਿੱਚ ਦੂਜੀ ਦਾ ਪਾਤਸ਼ਾਹੀ ਦਾ ਜ਼ਿਕਰ ਹੈ। ਇਸ ਸੰਬੰਧ ਵਿੱਚ ਇਹ ਕਹਿ ਦੇਣਾ ਮੁਕਨਬਸ ਹੈ ਕਿ ਗੁਰੂ ਘਰ ਦੇ ਅਮੋਲ ਸਲੂਕ ਦੀ ਵਰਤੋਂ ਦੂਜੀ ਪਾਤਸ਼ਾਹੀ ਦੇ ਸੰਬੰਧ ਨਾਲ ਹੈ। ਇੱਕ ਤਾਂ ਗੁਰਿਆਈ ਵਿਰਸਾ ਹੋਣ ਦੀ ਥਾਂ ਸੰਗਤ ਦੀ ਵਿਰਾਸਤ ਬੜੀ ਅਰਥਾਤ ਪੁੱਤਾਂ ਦੀ ਥਾਂ ਯੋਗ ਸਿੱਖਾਂ ਨੂੰ ਮਿਲੀ ਹੈ ਤੇ ਨਾਲ ਸਿਲਸਿਲੇ ਦਾ ਸੰਬੰਧ ਸਿੱਧਾ ਸੰਬੰਧ ਗੁਰੂ ਅੰਗਦ ਦੇਵ ਜੀ ਦੇ ਨਾਲ ਹੈ। ਦੂਜਾ ਖਿਆਲ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਮਹਾਰਾਜ 966 ਅੰਗ ਤੇ ਸਾਰੇ ਗੁਰੂਆਂ ਦੇ ਇੱਕੋ ਸਰੂਪ ਹੋਣ ਦਾ ਵਰਣਨ ਕਰਦੇ ਆ। ਇਸ ਗੱਲ ਨਾਲ ਦੂਜੀ ਪਾਤਸ਼ਾਹੀ ਨਾਲ ਸਿੱਧਾ ਸੰਬੰਧ ਹੈ। ਸੋ ਸੱਤੇ ਤੇ ਬਲਵੰਡੇ ਨੇ ਇੰਨੇ ਉੱਚੇ ਅਸੂਲਾਂ ਦਾ ਵਰਣਨ ਕਰਦਿਆਂ, ਇਹਨਾਂ ਖਿਆਲਾਂ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਗੁਰੂ ਅੰਗਦ ਦੇਵ ਜੀ ਨਾਲ ਵਧੀਕ ਸੰਬੰਧ ਦੱਸਿਆ ਹੈ ਕਿ ਅਸੀਂ ਦੂਜੇ ਪਾਤਸ਼ਾਹ ਦੇ ਸਮੇਂ ਤੋਂ ਇਸ ਗੁਰੂ ਨਾਨਕ ਦੇ ਘਰ ਦੀ ਵਡਿਆਈ ਕਰ ਰਹੇ ਹਾਂ, ਕੀਰਤਨ ਕਰ ਰਹੇ ਹਾਂ ਤੇ ਆਪਣੀਆਂ ਭੁੱਲਾਂ ਨੂੰ ਬਖਸ਼ਾ ਕੇ ਸਤਿਗੁਰ ਦੇ ਖੁਸ਼ੀਆਂ ਦੇ ਪਾਤਰ ਵੀ ਬਣੇ ਨੇ। ਤੋ ਸਤਿਗੁਰੂ ਜੀ ਐਸੀ ਵਡਿਆਈ, ਐਸੀ ਮੱਤ, ਐਸਾ ਗਿਆਨ ਬੋਧ ਦੇਣ, ਤਾਂ ਜੋ ਅਸੀਂ ਵੀ ਨਿਰੰਕਾਰ ਅਕਾਲ ਪੁਰਖ ਦੀ ਬਾਣੀ ਨੂੰ ਪੜ੍ਹ ਸਕੀਏ, ਸਿਮਰਨ ਕਰ ਸਕੀਏ ਔਰ ਜੋ ਇਤਿਹਾਸ ਸਤਿਗੁਰੂ ਜੀ ਦੇ ਪਾਵਨ ਵਚਨ ਨੇ ਉਹਨਾਂ ਨੂੰ ਕਮਾ ਸਕੀਏ। ਸਤਿਗੁਰ ਦੇ ਬਚਨ ਦਾ ਕਿਤਨਾ ਮੁੱਲ ਹੈ, ਇਹ ਲੱਧਾ ਪਰਉਪਕਾਰੀ ਤੋਂ ਸਾਨੂੰ ਪਤਾ ਲੱਗਦਾ ਹੈ। ਇਹਨਾਂ ਸਾਖੀਆਂ ਤੋਂ, ਇਹਨਾਂ ਇਤਿਹਾਸ ਤੋਂ, ਗੁਰਬਾਣੀ ਕਥਾ ਵਿਚਾਰ ਤੋਂ ਗਿਆਨ ਲੈ ਕੇ ਆਪਣਾ ਜੀਵਨ ਬਦਲਣਾ ਕਰੀਏ, ਤਾਂ ਜੋ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕੇ। ਸਤਿਗੁਰ ਜੋ ਬਚਨ ਇਲਾਹੀ ਦਰਗਾਹੀ ਫਰਮਾਨ ਰਾਹੀਂ, ਸਾਖੀਆਂ ਰਾਹੀਂ, ਕਥਾ ਵਿਚਾਰ ਰਾਹੀਂ ਦੇ ਰਹੇ ਨੇ, ਉਹਨਾਂ ਨੂੰ ਅਪਣਾ ਕੇ ਆਪਣਾ ਜੋ ਜੀਵਨ ਹੈ ਉਹ ਸੁਚੱਜੇ ਢੰਗ ਦੇ ਨਾਲ ਜਿਉਣਾ ਕਰੀਏ। ਔਰ ਸਭ ਧਰਮਾਂ ਦਾ ਸਤਿਕਾਰ ਕਰਦਿਆਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਰੱਖਦਿਆਂ, ਇੱਕੋ ਨਿਰੰਕਾਰ ਦੀ ਟੇਕ ਰੱਖਦਿਆਂ ਉਸ ਅਕਾਲ ਨਿਰੰਕਾਰ ਦਾ ਨਾਮ ਧਿਆਉਣਾ ਕਰੀਏ, ਤਾਂ ਜੋ ਸਾਡਾ ਸੰਸਾਰ ਤੇ ਆਇਆ ਸਫਲਾ ਹੋ ਸਕੇ। ਸਤਿਗੁਰ ਕਿਰਪਾ ਕਰਨ, ਬਾਣੀ ਬਾਣੀ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ ਬਖਸ਼ਿਸ਼ ਕਰਨ। ਆਓ ਸਿੰਘ ਸਜੀਏ, ਗੁਰੂ ਵਾਲੇ ਬਣੀਏ, ਗੁਰੂ ਦੇ ਬਚਨਾਂ ਨੂੰ ਕਮਾਉਣਾ ਕਰੀਏ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੀ ਨ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।